ਦੋਸਤੋ, ਲੁਧਿਆਣਾ ਸ਼ਹਿਰ ਦੇ ਵਿੱਚ ਅੱਜ ਇੱਕ ਫੀਚਰ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ। ਕਹਿੰਦੇ ਨੇ ਕਿ ਮਾਂ-ਬਾਪ ਕਹਿੰਦੇ ਨੇ ਕਿ ਸਾਡਾ ਬੇਟਾ ਜਿਹੜਾ ਹੈ ਕੁਝ ਕਰਦਾ ਨਹੀਂ, ਨਿਕੰਮਾ ਹੈ, ਉਹ ਜ਼ੀਰੋ ਹੈ। ਲੇਕਿਨ ਕਹਿੰਦੇ ਜਦੋਂ ਉਹ ਬੱਚਾ ਕੁਝ ਬਣ ਜਾਂਦਾ ਹੈ, ਫਿਰ ਉਹ ਜ਼ੀਰੋ ਤੋਂ ਬਣ ਜਾਂਦਾ ਹੈ ਹੀਰੋ। ਇਹ ਫਿਲਮ ਦੀ ਸ਼ੂਟਿੰਗ ਅੱਜ ਲੁਧਿਆਣਾ ਦੇ ਬਿਗ ਬੀ ਦੇ ਵਿੱਚ ਇਹ ਸ਼ੂਟ ਚੱਲ ਰਿਹਾ ਹੈ, ਗਾਣੇ ਦਾ ਸ਼ੂਟ ਹੈ। ਸੋ ਮੇਰੇ ਨਾਲ ਹੁਣ ਇਸ ਫਿਲਮ ਦੇ ਡਾਇਰੈਕਟਰ ਸਾਹਿਬ ਨੇ। ਡਾਇਰੈਕਟਰ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ।
ਹਾਂ, ਧੰਨਵਾਦ ਜੀ।
क्या है ਇਸ ਫਿਲਮ ਦਾ ਥੀਮ, क्या ਹੈ ਜ਼ੀਰੋ ਤੋਂ ਹੀਰੋ?
ਇਹ ਥੀਮ ਹੈ ਜੀ, ਇੱਕ ਆਮ ਛੋਟੇ ਜਿਹੇ ਘਰ ਚੋਂ ਨਿਕਲ ਕੇ ਜਿਹੜੇ ਅੱਜ ਕੱਲ੍ਹ ਕੀ ਹੁੰਦਾ, ਬੱਚਿਆਂ ਨੂੰ ਮੌਕੇ ਨਹੀਂ ਮਿਲਦੇ। ਉਹਦੇ ਵਾਸਤੇ ਕਈ ਵਾਰ ਘਰ ਦੇ ਸਾਨੂੰ ਪਰੇਸ਼ਾਨ ਕਰ ਦਿੰਦੇ ਆ ਕਿ ਬੱਚੇ ਪੇਰੈਂਟਸ ਸੋਚਦੇ ਆ, ਯਾਰ ਇਹਨੂੰ ਕੀ ਅਸੀਂ ਬਚਪਨ 'ਚ ਕਹਿ ਤਾ, ਹਾਂ ਵੀ ਮੇਰਾ ਪੁੱਤ ਹੀਰੋ ਲੱਗਦਾ। ਕਈ ਬੱਚਿਆਂ ਦੇ ਦਿਮਾਗ 'ਚ ਘਰ ਕਰ ਜਾਂਦਾ ਹੈ, ਉਹਨਾਂ ਰਿਲੇਟਡ ਹੋ ਕੇ ਫਿਲਮ ਹੈ ਇਹ।
ਕੀ ਮਤਲਬ ਜਿਵੇਂ ਬੱਚਿਆਂ ਦੀ, ਹਰ ਇੱਕ ਬੱਚੇ ਦੀ ਤਮੰਨਾ ਹੁੰਦੀ ਹੈ ਕਿ ਮੈਂ ਹੀਰੋ ਬਣਾਂ, ਲੇਕਿਨ ਚਾਂਸ ਲੋਕਾਂ ਨੂੰ ਨਹੀਂ ਮਿਲਦੇ। ਕਿਆ ਇਸ ਫਿਲਮ ਦੇ ਵਿੱਚ ਜਿਹੜਾ ਬੱਚਾ ਹੀਰੋ ਜ਼ੀਰੋ ਹੁੰਦਾ ਹੈ, ਉਹਨੂੰ ਚਾਂਸ ਮਿਲਦਾ ਹੀਰੋ ਦਾ?
ਬਿਲਕੁਲ ਜੀ, ਚਾਂਸ ਮਿਲਦਾ ਤਾਂ ਹੀ ਇਹ ਫਿਲਮ ਦਾ ਨਾਮ ਜੀਰੋ ਬਣ ਗਿਆ ਹੀਰੋ ਰੱਖਿਆ ਗਿਆ।
ਕੌਣ ਕੌਣ, ਕਾਸਟਿੰਗ ਕਿਆ ਹੈ ਇਸ ਫਿਲਮ ਦੇ ਵਿੱਚ?
ਕਾਸਟਿੰਗ ਇਹਦੇ ਵਿੱਚ ਬੇਸਿਕਲੀ ਮੇਨ ਨੇ ਚਮਕੌਰ ਸੋਹਲ ਜੀ, ਬਾਕੀ ਹੋਰ ਆਰਟਿਸਟ ਬੜੇ ਫੇਮਸ ਆਰਟਿਸਟ ਨੇ, ਮੈਂ ਉਹਨਾਂ ਦੇ ਨਾਮ ਹਲੇ ਆਊਟ ਨਹੀਂ ਕਰ ਰਿਹਾ ਕਿਉਂਕਿ ਪ੍ਰੋਜੈਕਟ ਦੇ ਨਾਲ ਕਾਫੀ ਜੁੜੇ ਹੋਏ ਨੇ।
ਅੱਛਾ, ਕਿੰਨੇ ਕੁ ਪਰਸੈਂਟ ਜਿਹੜੀ ਫਿਲਮ ਹੈ ਇਹ ਜਿਹੜੀ ਹੈ ਬਣ ਚੁੱਕੀ ਹੈ?
ਤਕਰੀਬਨ 90% ਦੇ ਕਰੀਬ ਰੈਡੀ ਹੋ ਚੁੱਕੀ ਹੈ ਇਹ ਫਿਲਮ, 10% ਰਹਿ ਗਿਆ ਪੋਰਸ਼ਨ ਇਹਦਾ, ਉਹ ਵੀ ਬਸ ਜ਼ਿਆਦਾ ਨਹੀਂ, ਥੋੜ੍ਹੇ ਦਿਨਾਂ 'ਚ ਹੋ ਜਾਏਗਾ।
ਲੋਕੇਸ਼ਨਾਂ ਫਿਲਮ ਦੀਆਂ ਕਿਹੜੀ ਕਿਹੜੀਆਂ ਨੇ?
ਲੋਕੇਸ਼ਨ ਜ਼ਿਆਦਾਤਰ ਆਪਣੇ ਲੁਧਿਆਣਾ ਆ, ਕੁਛ ਇਹਦਾ ਪਾਰਟ ਹੈਗਾ ਜਿਹੜਾ ਆਪਣਾ ਚੰਡੀਗੜ੍ਹ ਦੇ ਆਸ-ਪਾਸ ਹੈ।
ਅੱਛਾ, ਫਿਲਮ ਦੇ ਪ੍ਰੋਡਿਊਸਰ ਕੌਣ ਨੇ?
ਪ੍ਰੋਡਿਊਸਰ ਸਾਡੇ ਆਪਣੇ ਚਮਕੌਰ ਜੀ ਆਪਣੇ ਖੁਦ ਹੀ ਪ੍ਰੋਡਿਊਸ ਕਰ ਰਹੇ ਨੇ ਫਿਲਮ।
ਸੋ ਚਮਕੌਰ ਜੀ ਨੇ ਪਹਿਲਾਂ ਵੀ ਕਈ ਫਿਲਮਾਂ ਕੀਤੀਆਂ ਨੇ। ਸੋ ਇਸ ਵਾਰ ਫਿਲਮ ਦੇ ਵਿੱਚ ਜੀਰੋ ਬਣ ਗਿਆ ਹੀਰੋ ਦੇ ਵਿੱਚ ਉਹ ਖੁਦ ਹੀਰੋ ਆ ਰਹੇ ਨੇ। ਸੋ ਫਿਲਮ ਦਾ ਜਿਹੜਾ ਹੈ ਸੈੱਟ ਲੱਗਿਆ ਹੋਇਆ ਹੈ, ਤੁਸੀਂ ਦੇਖ ਰਹੇ ਹੋ ਕਿ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਸੈੱਟ ਦਾ ਜਿਹੜਾ ਹੈ ਲੋਕੇਸ਼ਨ ਦਿਖਾ ਦੇਣ। ਬਾਰ ਦਾ ਸੈੱਟ ਹੈ ਇਹ। ਸੋ ਬਿਗ ਬੀ ਦੇ ਨਾਂ ਦੇ ਉੱਪਰ ਬਾਰ ਜਿਹੜਾ ਹੈ ਇਹ ਲੁਧਿਆਣਾ ਦੇ ਵਿੱਚ ਚੱਲ ਰਿਹਾ ਹੈ। ਇੱਥੇ ਤੁਸੀਂ ਦੇਖ ਰਹੇ ਹੋ ਕਿ ਪੂਰੀ ਟੀਮ ਜੋ ਡਾਂਸ ਟੀਮ ਹੈ ਇਹ ਵੀ ਬੈਠੀ ਹੈ। ਸੋ ਅੱਜ ਫਿਲਮ ਦਾ ਗੀਤ ਦਾ ਜਿਹੜਾ ਹੈ ਸ਼ੂਟ ਚੱਲ ਰਿਹਾ ਹੈ। ਸੋ ਉਸ ਦੀ ਵੀ ਜਿਹੜੀ ਹੈ ਪੂਰੀ ਲੋਕੇਸ਼ਨ ਤੁਹਾਨੂੰ ਦਿਖਾਵਾਂਗੇ। ਸੋ ਫਿਲਮ ਜਲਦ ਹੀ ਬਣ ਕੇ ਬੜੇ ਪਰਦੇ ਦੇ ਉੱਪਰ ਇਹ ਫਿਲਮ ਆਊਗੀ। ਬਸ।